ਪਰ ਜਿਹੜੇ ਸਾਡੇ ਇਲਾਕੇ ਦੇ ਸਰਕਾਰੀ ਵ代 ਕਿਆ ਜਿਨ੍ਹਾਂ ਨੂੰ ਇਥੇ ਪੁੱਜਣਾ ਚਾਹੀਦਾ ਸੀਗਾ ਉਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਆਇਆ ਕੋਈ ਮੁਲਾਜ਼ਮ ਛੋਟੇ ਤੋਂ ਛੋਟਾ ਦਾ ਨਾ ਵੱਡੇ ਤੋਂ ਵੱਡਾ ਕਿਸ ਕੋਈ ਵੀ ਮੁਲਾਜ਼ਮ ਇਸ ਪਰਿਵਾਰ ਨਾਲ ਦੁੱਖ ਦੀ ਘੜੀ ਦੇ ਵਿੱਚ ਦੁੱਖ ਸਾਂਝਾ ਕਰਨ ਵਾਸਤੇ ਕੋਈ ਵੀ ਨਹੀਂ ਪੁੱਜਿਆ ਜੀ ਜੀ ਨਾਮ ਇਦੀ ਹਾਂਜੀ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਮੇਰਾ ਨਾਮ ਬਲਰਾਜ ਸਿੰਘ ਹੈ ਜੀ ਜਗਰੂਪ ਸਿੰਘ ਆ ਜਿਹੜਾ ਸ਼ਹੀਦ ਹੋ ਗਿਆ ਵਾ ਅੱਜ ਅੰਤਿਮ ਰਸਮਾਂ ਪੂਰੀਆਂ ਕਰਕੇ ਸੰਸਕਾਰ ਕੀਤਾ ਗਿਆ ਜਿਵੇਂ ਮੈਰੇ ਨੇ ਵੀ ਕੋਈ ਵੀ ਅਧਿਕਾਰੀ ਨਹੀਂ ਪੁੱਜਾ ਕਿਦਾਂ ਦੇਖਦੇ ਜੀ ਦੇਖੋ ਜੀ ਸਾਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਆ ਕਿ ਸੈਂਟਰ ਗਵਰਨਮੈਂਟ ਵੱਲੋਂ ਆਰਮੀ ਦੇ ਜਵਾਨ ਆਏ ਉਹਨਾਂ ਨੇ ਆਪਣੇ ਸਰਕਾਰੀ ਅਧਾਰਿਆਂ ਨਾਲ ਸਲਾਮੀ ਨਾਲ ਆਪਣਾ ਪੂਰਾ ਸਨਮਾਨ ਦਿੱਤਾ ਔਨ ਡਿਊਟੀ ਇਹ ਸਾਡਾ ਨੌਜਵਾਨ ਵੀਰ ਪੂਰਾ ਹੋਇਆ ਹੈ ਪਰ ਜਿਹੜੇ ਸਾਡੇ ਇਲਾਕੇ ਦੇ ਸਰਕਾਰੀ ਵਧਾਇਕ ਆ ਜਿਨ੍ਹਾਂ ਨੂੰ ਇੱਥੇ ਪੁੱਜਣਾ ਚਾਹੀਦਾ ਸੀਗਾ ਉਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਆਇਆ ਕੋਈ ਮੁਲਾਜ਼ਮ ਛੋਟੇ ਤੋਂ ਛੋਟਾ ਦਾ ਜਾਂ ਵੱਡੇ ਤੋਂ ਵੱਡਾ ਕਿਸ ਕੋਈ ਵੀ ਮੁਲਾਜ਼ਮ ਇਸ ਪਰਿਵਾਰ ਨਾਲ ਦੁੱਖ ਦੀ ਘੜੀ ਦੇ ਵਿੱਚ ਦੁੱਖ ਸਾਂਝਾ ਕਰਨ ਵਾਸਤੇ ਕੋਈ ਵੀ ਨਹੀਂ ਪੁੱਜਿਆ ਜੀ ਜੇਕਰ ਗੱਲ ਕਰੀਏ ਤਾਂ ਆਰਮੀ ਦੇ ਜਵਾਨ ਜਿਹੜੀ ਟੁਕੜੀਆਂ ਪਹੁੰਚੀਆਂ ਜੀ ਕੀ ਆਸ਼ਵਾਸ਼ਣ ਜਿਹੜਾ ਪਰਿਵਾਰ ਨੂੰ ਦਿੱਤਾ ਗਿਆ ਆਰਮੀ ਵੱਲੋਂ ਇਹ ਤਨਵਾਸਾ ਦਿੱਤਾ ਗਿਆ ਹੈ ਵੀ ਜੋ ਸ਼ਹੀਦ ਦਾ ਬਣਦਾ ਸਨਮਾਨ ਸੈਂਟਰ ਗਵਰਨਮੈਂਟ ਵੱਲੋਂ ਜਾਂ ਪੰਜਾਬ ਗਵਰਨਮੈਂਟ ਵੱਲੋਂ ਜੋ ਸਹੂਲਤ ਹੁੰਦੀ ਹੈ ਉਹ ਉਹਨਾਂ ਦੇ ਪਰਿਵਾਰ ਨੂੰ ਦਿੱਤੀ ਜਾਵੇਗੀ ਪਰ ਸਾਡੀ ਪਰਿਵਾਰ ਵਾਲਿਆਂ ਦੀ ਇੱਕ ਮੰਗ ਆ ਕਿ ਇਸ ਛਾਦੇ ਵੀਰ ਦੇ ਨਾਂ ਤੇ ਪਿੰਡ ਬਲੇਰ ਦੇ ਵਿੱਚ ਜਾਂ ਸਟੇਡੀਅਮ ਬਣਾਇਆ ਜਾਵੇ ਜਾਂ ਫਿਰ ਇੱਕ ਗੇਟ ਬਣਾਇਆ ਜਾਵੇ ਸਾਡੇ ਇਸ ਵੀਰ ਜਗਰੂਪ ਸਿੰਘ ਦੇ ਨਾਂ ਤੋਂ ਇਹ ਨਾਮ ਇੱਥੇ ਗਪੀ ਸਿੰਘ ਇਹ ਜਿਹੜਾ ਜਗਰੂਪ ਸਿੰਘ ਜਿਹੜਾ ਫੌਜੀ ਜਵਾਨ ਸੀਗਾ ਸ਼ਹੀਦ ਹੋਇਆ ਹੈ ਤੇ ਅੱਜ ਅੰਤਿਮ ਸੰਸਕਾਰ ਕੀਤਾ ਗਿਆ। ਹਾਂਜੀ ਕਿੱਥੇ ਕਿਹੜੀ ਜਗ੍ਹਾ ਪਿੰਡ ਬਲੇਓ ਜੀ ਤਰਨਤਾਰਨ ਜ਼ਿਲ੍ਹਾ ਤਹਿਸੀਲ ਪੱਟੀ ਕੀ ਨਾਂ ਸੀਗਾ ਪੁੱਤ ਦਾ ਜਗਰੂਪ ਸਿੰਘ ਪਿਤਾ ਜੀ ਦਾ ਨਾਮ ਹਰਦੇਵਾਲ ਸਿੰਘ ਕਿਹੜੀ ਜਗ੍ਹਾ ਡਿਊਟੀ ਕਰਦਾ ਸੀਗਾ ਜਦੋਂ ਡੈਥ ਹੋਈ ਉਹ ਦੁਗ੍ਹਾ ਰਸਤਾ ਜਿਹੇ ਅਜਮੇਰ ਵਿੱਚ ਹਣਾ ਕਿਦਾਂ ਦੀ ਗੱਲ ਕੱਲ ਤਕਰੀਬਨ 10 ਵਜੇ ਦੀ ਤੇ ਅੱਜ ਫਿਰ ਜਿਹੜਾ ਆ ਫੌਜੀ ਟੁਕੜੀ ਵੱਲੋਂ ਆ ਕੇ ਸਲਾਮੀ ਦਿੱਤੀ ਗਈ ਹਾਂਜੀ ਕੋਈ ਅਧਿਕਾਰੀ ਸਰਕਾਰੀ ਪਹੁੰਚਿਆ ਨਹੀਂ ਸਰਕਾਰੀ ਅਧਿਕਾਰੀ ਵੀ ਕੋਈ ਨਹੀਂ ਪਹੁੰਚਿਆ ਕੋਈ ਵਿਧਾਇਕ ਵਗੈਰਾ ਨਹੀਂ ਕੋਈ ਨਹੀਂ ਪਹੁੰਚਿਆ ਤੇ ਫਿਰ ਜਿਹੜੇ ਫੌਜਾਂ ਦੀ ਜਿਹੜੀ ਫੌਜ ਦੀ ਟੁਕੜੀ ਆਈ ਸੀਗੀ ਕਿ ਜਿਹੜਾ ਆਸ਼ਵਾਸ਼ਣ ਜਿਹੜਾ ਪਰਿਵਾਰ ਨੂੰ ਦਿੱਤਾ ਗਿਆ ਕਿ ਉਹਨਾਂ ਨੇ ਸ਼ਹੀਦ ਦਾ ਦਰਜਾ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਜੋ ਵੀ ਸਰਕਾਰੀ ਸਨਮਾਨਾਂ ਨੇ ਦਾ ਸਸਕਾਰ ਕੀਤਾ ਗਿਆ ਹੈ ਜੋ ਵੀ ਸਹੂਲਤਾਂ ਮਿਲਦੀਆਂ ਸ਼ਹੀਦ ਦੇ ਪਰਿਵਾਰ ਨੂੰ ਉਹ ਇਹਨਾਂ ਨੂੰ ਸਾਰੀਆਂ ਦਿੱਤੀਆਂ ਆਏ ਨੇ ਜੋ ਸੈਂਟਰ ਵੱਲੋਂ ਪੰਜਾਬ ਸਰਕਾਰ ਨੂੰ ਜੋ ਆਰਮੀ ਵੱਲੋਂ ਜੋ ਵੀ ਉਹ ਸਭ ਕੁਝ ਤੇ ਪਰਿਵਾਰ ਵੱਲੋਂ ਮੰਗ ਕੀਤੀ ਗਈ ਹੈ ਇਹਨਾਂ ਦੇ ਕਿ ਜਾਂ ਇਹਦੇ ਬੱਚੇ ਦੇ ਨਾਂ ਤੇ ਕੋਈ ਗੇਟ ਵਗੈਰਾ ਪਿੰਡ 'ਚ ਬਣਾਇਆ ਜਾਵੇ ਤੇ ਜਾਂ ਕੋਈ ਸਟੇਡੀਅਮ ਬਣਾਇਆ ਜਾਵੇ ਪਰ ਜਿਹੜੇ ਸਾਡੇ ਇਲਾਕੇ ਦੇ ਸਰਕਾਰੀ ਵਾਧੇ ਕਿਹਾ ਜਿਨ੍ਹਾਂ ਨੂੰ ਇੱਥੇ ਪੁੱਜਣਾ ਚਾਹੀਦਾ ਸੀਗਾ ਉਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਆਇਆ ਕੋਈ ਮੁਲਾਜ਼ਮ ਛੋਟੇ ਤੋਂ ਛੋਟਾ ਦਾ ਜਾਂ ਵੱਡੇ ਤੋਂ ਵੱਡਾ ਕਿਸ ਕੋਈ ਵੀ ਮੁਲਾਜ਼ਮ ਇਸ ਪਰਿਵਾਰ ਨਾਲ ਦੁੱਖ ਵੀ ਘੜੀ ਦੇ ਵਿੱਚ ਦੁੱਖ ਸਾਂਝਾ ਕਰਨ ਵਾਸਤੇ ਕੋਈ ਵੀ ਨਹੀਂ ਪੁੱਜਿਆ ਜੀ ਜੀ ਨਾਮ ਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਬਲਰਾਜ ਸਿੰਘ ਹੈ ਜੀ ਮੇਰਾ ਜਗਰੂਪ ਸਿੰਘ ਹੈ ਜਿਹੜਾ ਸ਼ਹੀਦ ਹੋ ਗਿਆ ਵਾ ਅੱਜ ਅੰਤਿਮ ਰਸਮਾਂ ਪੂਰੀਆਂ ਕਰਕੇ ਸੰਸਕਾਰ ਕੀਤਾ ਗਿਆ ਜਿਵੇਂ ਪੈਰ ਨਹੀਂ ਵੀ ਕੋਈ ਵੀ ਅਧਿਕਾਰੀ ਨਹੀਂ ਪੁੱਜਾ ਕਿਦਾਂ ਦੇਖਦੇ ਜੀ ਦੇਖੋ ਜੀ ਸਾਨੂੰ ਇਸ ਜੀ ਦਾ ਬਹੁਤ ਜ਼ਿਆਦਾ ਦੁੱਖ ਆ ਕਿ ਸੈਂਟਰ ਗਵਰਨਮੈਂਟ ਵੱਲੋਂ ਆਰਮੀ ਦੇ ਜਵਾਨ ਆਏ ਉਹਨਾਂ ਨੇ ਆਪਣੇ ਸਰਕਾਰੀ ਅਧਾਰਿਆਂ ਨਾਲ ਸਲਾਮੀ ਨਾਲ ਆਪਣਾ ਪੂਰਾ ਸਨਮਾਨ ਦਿੱਤਾ ਔਨ ਡਿਊਟੀ ਇਹ ਸਾਡਾ ਨੌਜਵਾਨ ਵੀਰ ਪੂਰਾ ਹੋਇਆ ਹੈ ਪਰ ਜਿਹੜੇ ਸਾਡੇ ਇਲਾਕੇ ਦੇ ਸਰਕਾਰੀ ਵਧਾਇਕ ਆ ਜਿਨ੍ਹਾਂ ਨੂੰ ਇੱਥੇ ਪੁੱਜਣਾ ਚਾਹੀਦਾ ਸੀਗਾ ਉਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਆਇਆ ਕੋਈ ਮੁਲਾਜ਼ਮ ਛੋਟੇ ਤੋਂ ਛੋਟਾ ਦਾ ਨਾ ਵੱਡੇ ਤੋਂ ਵੱਡਾ ਕਿਸ ਕੋਈ ਵੀ ਮੁਲਾਜ਼ਮ ਇਸ ਪਰਿਵਾਰ ਨਾਲ ਦੁੱਖ ਦੀ ਘੜੀ ਦੇ ਵਿੱਚ ਦੁੱਖ ਸਾਂਝਾ ਕਰਨ ਵਾਸਤੇ ਕੋਈ ਵੀ ਨਹੀਂ ਪੁੱਜਿਆ ਜੀ ਪਰ ਗੱਲ ਕਰੀਏ ਤਾਂ ਆਰਮੀ ਦੇ ਜਵਾਨ ਜਿਹੜੀ ਟੁਕੜੀਆਂ ਪਹੁੰਚੀਆਂ ਜੀ ਕੀ ਆਸ਼ਵਾਸ਼ਣ ਜਿਹੜਾ ਪਰਿਵਾਰ ਨੂੰ ਦਿੱਤਾ ਗਿਆ ਆਰਮੀ ਵੱਲੋਂ ਇਹ ਧੰਵਾਸਾ ਦਿੱਤਾ ਗਿਆ ਵੀ ਜੋ ਸ਼ਹੀਦ ਦਾ ਬਣਦਾ ਸਨਮਾਨ ਸੈਂਟਰ ਗਵਰਨਮੈਂਟ ਵੱਲੋਂ ਜਾਂ ਪੰਜਾਬ ਗਵਰਨਮੈਂਟ ਵੱਲੋਂ ਜੋ ਸਹੂਲਤ ਹੁੰਦੀ ਆ ਉਹ ਉਹਨਾਂ ਦੇ ਪਰਿਵਾਰ ਨੂੰ ਦਿੱਤੀ ਜਾਵੇਗੀ ਪਰ ਸਾਡੀ ਪਰਿਵਾਰ ਵਾਲਿਆਂ ਦੀ ਇੱਕ ਮੰਗ ਆ ਕਿ ਇਸ ਸ਼ਾਦੇ ਵੀਰ ਦੇ ਨਾਂ ਤੇ ਪਿੰਡ ਬਲੇਰ ਦੇ ਵਿੱਚ ਜਾਂ ਸਟੇਡੀਅਮ ਬਣਾਇਆ ਜਾਵੇ ਜਾਂ ਫਿਰ ਇੱਕ ਗੇਟ ਬਣਾਇਆ ਜਾਵੇ ਸਾਡੇ ਇਸ ਵੀਰ ਜਗਰੂਪ ਸਿੰਘ ਦੇ ਨਾਂ ਤੋਂ ਕੀ ਨਾਮ ਹੈ ਜਗਪੀਰ ਸਿੰਘ ਵਿੱਚ ਜਿਹੜਾ ਜਗਰੂਪ ਸਿੰਘ ਜਿਹੜਾ ਫੌਜੀ ਜਵਾਨ ਸੀਗਾ ਸ਼ਹੀਦ ਹੋਇਆ ਹੈ ਤੇ ਅੱਜ ਅੰਤਿਮ ਸੰਸਕਾਰ ਕੀਤਾ ਗਿਆ ਹਾਂਜੀ ਕਿੱਥੇ ਕਿਹੜੀ ਜਗ੍ਹਾ ਪਿੰਡ ਬਲੇਰ ਜੀ ਤਰਨਤਾਰਨ ਜ਼ਿਲ੍ਹਾ ਤਹਿਸੀਲ ਪੱਟੀ ਕੀ ਨਾਮ ਸੀਗਾ ਪਿਤਾ ਜਗਰੂਪ ਸਿੰਘ ਪਿਤਾ ਜੀ ਦਾ ਨਾਮ ਹਰਦੇਵਾਲ ਸਿੰਘ ਕਿਹੜੀ ਜਗ੍ਹਾ ਡਿਊਟੀ ਕਰਦਾ ਸੀਗਾ ਜਦੋਂ ਡੈਥ ਹੋਈ ਇਹ ਜਿਆ ਰਸਤਾ ਜਿਹਾ ਅਜਮੇਰ ਵਿੱਚ ਕਿੱਦਾਂ ਦੀ ਗੱਲ ਕੱਲ तकरीबन 10 ਵਜੇ ਦੀ ਤੇ ਅੱਜ ਫਿਰ ਜਿਹੜਾ ਆ ਫੌਜੀ ਟੁਕੜੀ ਵੱਲੋਂ ਆ ਕੇ ਨਸਲਾਮੀ ਦਿੱਤੀ ਗਈ ਹਾਂਜੀ ਕੋਈ ਅਧਿਕਾਰੀ ਸਰਕਾਰੀ ਪਹੁੰਚਿਆ ਸੀ ਨਹੀਂ ਸਰਕਾਰੀ ਅਧਿਕਾਰੀ ਵੀਰ ਜੀ ਕੋਈ ਨਹੀਂ ਪਹੁੰਚਿਆ ਕੋਈ ਵਿਧਾਇਕ ਵਗੈਰਾ ਹਾਂਜੀ ਕੋਈ ਵੀ ਪਹੁੰਚਿਆ ਤੇ ਫਿਰ ਜਿਹੜੇ ਫੌਜਾਂ ਦੀ ਜਿਹੜੀ ਫੌਜ ਦੀ ਟੁਕੜੀ ਆਈ ਸੀਗੀ ਕਿ ਜਿਹੜਾ ਆ ਸਵਾਰਸ਼ਣ ਜਿਹੜਾ ਪਰਿਵਾਰ ਨੂੰ ਦਿੱਤਾ ਗਿਆ ਕਿ ਉਹਨਾਂ ਨੇ ਸ਼ਹੀਦ ਦਾ ਦਰਜਾ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਜੋ ਵੀ ਸਰਕਾਰੀ ਸਨਮਾਨਾਂ ਨੇ ਦਾ ਸਸਕਾਰ ਕੀਤਾ ਗਿਆ ਹੈ ਜੋ ਵੀ ਸਹੂਲਤਾਂ ਮਿਲਦੀਆਂ ਛੇ ਦੇ ਪਰਿਵਾਰ ਨੂੰ ਉਹ ਇਹਨਾਂ ਨੂੰ ਸਾਰੀਆਂ ਦਿੱਤੀਆਂ ਜਾਂਦੀਆਂ ਜੋ ਸੈਂਟਰ ਵੱਲੋਂ ਪੰਜਾਬ ਸਰਕਾਰ ਨੂੰ ਜੋ ਆਰਮੀ ਵੱਲੋਂ ਜੋ ਵੀ ਉਹ ਸਭ ਕੁਝ ਤੇ ਪਰਿਵਾਰ ਵੱਲੋਂ ਮੰਗ ਕੀਤੀ ਗਈ ਇਹਨਾਂ ਦੀ ਕਿ ਜਾਂ ਇਹਦੇ ਬੱਚੇ ਦੇ ਨਾਂ ਤੇ ਕੋਈ ਗੇਟ ਵਗੈਰਾ ਪਿੰਡ 'ਚ ਬਣਾਇਆ ਜਾਵੇ ਤੇ ਜਾਂ ਕੋਈ ਸਟੇਡੀਅਮ ਬਣਾਇਆ ਜਾਵੇ